ਬੰਦਾ ਦੇਖ ਲਿਓ ਕਿਹੜੀ ਪਾਰਟੀ ਦਾ ਕੌਣ ਫੇਸ ਹੈ, ਉਹਨਾਂ ਚੋਂ ਚੂਜ਼ ਕਰ ਲਓ whom you feel can has a capacity, experience and credentials. Dubai ਕੋਈ ਤੇਲ ਨਹੀਂ ਹੈ, ਰੇਤਾ ਸੀ। ਇੱਕ ਬੰਦੇ ਨੇ ਰੇਤੇ ਤੋਂ ਸੋਨਾ ਬਣਾਤਾ, ਬੰਦਾ ਇੱਕੋ ਹੀ ਸੀ। ਨਾਲ ਤੁਸੀਂ ਅਬੂ ਧਾਬੀ ਦੇਖ ਲਓ, ਜਿਹਦੇ ਕੋਲ ਤੇਲ ਹੈ ਉਹ ਕਿਉਂ ਨਹੀਂ ਡਿਵੈਲਪ ਇੰਨਾ ਹੋਇਆ? ਭਾਵੇਂ ਸਭ ਤੋਂ ਅਮੀਰ ਅਬੂ ਧਾਬੀ ਹੈ, ਪਰ ਲੋਕੀ ਸਾਰੇ ਦੁਬਈ ਹੈ, ਨਾਲ ਸ਼ਾਰਜਾ ਹੈ, ਕਿਉਂਕਿ one man
Vision.
One man can change anything, nothing is impossible. ਆ ਜਦੋਂ ਮੈਨੂੰ ਯਾਦ ਹੈ, ਜਦੋਂ ਸਰਕਾਰ ਬਣੀ ਤੁਹਾਡੇ ਬਾਦਲ ਸਾਹਿਬ ਸਭ ਤੋਂ ਅੱਠ ਅੱਠ ਦਸ ਦਸ ਘੰਟੇ ਪ- ਆ ਲੱਗਦੇ ਸੀ ਕੱਟ ਬਿਜਲੀ ਦੇ। ਪਹਿਲੀ ਮੀਟਿੰਗ ਮੈਂ ਕਿਹਾ ਮੈਂ have to make it power surplus, Ki requirement ਹੈ? ਉਹ ਕਹਿੰਦੇ ਜੀ ਇੰਨੇ ਥਰਮਲ ਪਲਾਂਟ ਆ ਚਾਹੀਦੇ ਆ। ਮੈਂ ਕਿਹਾ ਆਲ ਸੈਂਕਸ਼ਨ ਵਨ ਗੋ, ਇੱਕ ਦਿਨ 'ਚ ਸਾਰੇ। And I said within four years it has to be complete. Every Monday I to hold meeting, review ਕਰਕੇ ਚਾਰ ਸਾਲਾਂ ਕੰਪਲੀਟ ਕਰਤਾ। ਫਿਰ ਮੈਂ ਦੇਖਿਆ, ਮੈਂ ਕਿਹਾ ਜੀ ਹਰ ਸਟੇਟ ਦਾ ਇਨਫਰਾਸਟ੍ਰਕਚਰ ਸਭ ਤੋਂ ਇੰਪੋਰਟੈਂਟ ਹੈ। ਮੈਂ ਕਿਹਾ ਮੈਂ ਹਰ ਡਿਸਟ੍ਰਿਕਟ ਹੈੱਡਕੁਆਟਰ ਨੂੰ ਚੰਡੀਗੜ੍ਹ ਨਾਲ ਐਕਸਪ੍ਰੈਸਵੇ ਨਾਲ ਜੋੜਨਾ ਹੈ, ਫੋਰ ਲੇਨ ਐਕਸਪ੍ਰੈਸਵੇ ਨਾਲ। ਅਸੀਂ ਨਕਸ਼ਾ ਬਣਾਇਆ ਕਿੰਨੇ ਹਜ਼ਾਰ ਚਾਹੀਦਾ ਹੈ। ਇੱਕ one day we got everything sanction. ਭਾਵੇਂ ਫਿਰੋਜ਼ਪੁਰ ਚਲੇ ਜਾਓ, ਕਿਤੇ ਚਲੇ ਜਾਓ। ਪਹਿਲੇ ਤੁਸੀਂ ਇੱਥੋਂ ਮੋਗੇ ਜਾਂਦੇ ਸੀ, ਇੱਥੋਂ ਤੁਸੀਂ ਚੰਡੀਗੜ੍ਹ ਜਾਂਦੇ ਸੀ, ਕੀ ਹਾਲਤ ਹੁਣ ਕੀ ਹੈ? ਆਪਾਂ ਤਾਂ ਲੁਧਿਆਣਾ, ਆਪਾਂ ਤੁਸੀਂ ਜਿੰਨੀ ਹੋਲਿਸਟਿਕ ਡਿਵੈਲਪਮੈਂਟ ਕਰਾਈ। ਤੁਸੀਂ ਪਹਿਲੇ ਕਿੰਨੇ ਰੇਲਵੇ ਸਟੇਸ਼ਨ ਆਪਾਂ ਫਲਾਈਓਵਰ, ਕਿੰਨੇ ਪੁਲ ਦੇਖਦੇ ਹੁੰਦੇ, ਫਾਟਕ ਦੇਖਦੇ ਹੁੰਦੇ ਸੀ। ਹੁਣ Punjab 'ਚ ਕਿਤੇ ਫਾਟਕ ਦੇਖਿਆ? ਇੱਕ ਦਿਨ 'ਚ ਮੈਂ ਪਤਾ ਕਰਾਇਆ, ਮੈਂ ਕਿਹਾ ਕਿੰਨੇ ਰੇਲਵੇ ਫਾਟਕ ਹੈ Punjab 'ਚ ਜਿੱਥੇ ਸੜਕਾਂ ਤੇ ਰੁਕਦੇ ਰੁਕਦੇ? ਕਹਿੰਦੇ ਇੱਕ ਸੌ ਅੱਸੀ, ਇੱਕ ਸੌ ਅੱਸੀ ਵਨ ਡੇ ਬਣਾ ਦਿਓ। ਤੁਹਾਨੂੰ ਪੈਸ਼ਨ ਚਾਹੀਦਾ ਹੈ, ਪੈਸੇ ਦੀ ਕਮੀ ਨਹੀਂ ਹੁੰਦੀ ਸਰਕਾਰਾਂ ਕੋਲੇ। ਜੇ ਤੁਸੀਂ ਸਰਕਾਰ ਚ ਆਉਣਾ ਇਕੱਲਾ ਇੰਜੋਏ ਕਰਨ ਵਾਸਤੇ, ਜਿਵੇਂ ਭਗਵੰਤ ਮਾਨ ਹੈ, ਹੈਲੀਕਾਪਟਰ ਹੈ, ਆ ਗਏ ਇੱਥੇ, ਅਫਸਰਾਂ ਨੇ ਸਲੂਟ ਮਾਰਤਾ, ਤੁਹਾਡੇ ਕਿਸੇ ਇੰਡਸਟਰੀ ਕੋਲੇ ਚਲੇ ਗਏ, ਕਿਤੇ ਹੋਰ ਕਿਤੇ ਚਲੇ ਗਏ, ਬਹਿ ਗਏ, ਚਾਹ ਪਾਣੀ ਪੀ ਕੇ ਸ਼ਾਮ ਨੂੰ ਦਾਰੂ ਪੀ ਕੇ ਸੌਂ ਜਾਣਾ।
ਤੇ ਅੱਜ ਵੀ ਬਿਜਲੀ ਦਾ ਬੁਰਾ ਹਾਲ ਹੀ ਹੈ ਸਰ।
ਨਹੀਂ।
ਬਿਜਲੀ ਸਾਨੂੰ ਹੁਣ ਵੀ ਕੱਟ ਲੱਗ ਰਹੇ, ਤਾਂ ਇਹਨਾਂ ਦੀ ਸਰਕਾਰ 'ਚ ਹੈ ਤਾਂ ਬੜਾ ਕੁਝ ਵਾਅਦੇ ਕਰਦੇ ਸੀ, ਉਹ ਵੀ ਨਹੀਂ ਉਹਨਾਂ ਨੇ ਪੂਰੇ ਕੀਤੇ।
ਪਿਛਲੇ ਦਸ ਸਾਲ 'ਚ ਇੱਕ ਯੂਨਿਟ ਨਵਾਂ ਐਡ ਨਹੀਂ ਹੋਇਆ।
ਉਹ
ਤੁਹਾਡੀ ਪ੍ਰੋਡਕਸ਼ਨ ਥੋੜੀ, ਜਿਹੜੇ ਦੋ ਏਸੀ ਸੀ ਚਾਰ ਲਾ ਲਏ, ਬਿਜਲੀ ਡਿਮਾਂਡ ਵੱਧ ਗਈ, ਪਰ ਐਡ ਕਿਉਂ ਨਹੀਂ ਕੀਤਾ ਕਿਸ ਨੇ? ਇੱਕ ਤੁਸੀਂ ਮੈਨੂੰ ਸੜਕ ਦੱਸ ਦਿਓ ਜੇ ਐਡ ਕੋਈ ਹੋਈ ਹੈ, ਇੱਕ ਕੋਈ ਨਵੀਂ ਕੋਈ ਚੀਜ਼ ਦੱਸ ਦਿਓ ਕੋਈ ਐਡ ਹੋਈ ਹੈ। ਆਪਾਂ ਡੈਮੋਕ੍ਰੇਸੀ ਦਾ ਮਤਲਬ ਹੈ ਆਪਾਂ ਬੰਦੇ ਚੰਗੇ ਚੂਜ਼ ਕਰੀਏ। ਆ ਪ੍ਰੋਬਲਮ ਵਿਦ ਅਸ ਕਿ ਆਪਾਂ ਬੰਦੇ ਨਹੀਂ, ਆਪਾਂ ਚੂਜ਼ ਕਰਦੇ ਹੁੰਦੇ ਬੰਦੇ ਜਿਹੜੇ ਪੰਜ ਸਾਲ ਖਰਾਬ ਕਰ ਦਿੰਦੇ ਆ, ਫਿਰ ਆਪਾਂ ਰੋਂਦੇ ਹਾਂ।
ਸਹੀ ਹੈ ਜੀ।